ਸ਼ਾਹਕੋਟ ਵਿਖੇ ਅੱਜ ਸਵੇਰੇ ਜਲੰਧਰ ਮੋਗਾ ਨੈਸ਼ਨਲ ਹਾਈਵੇ ਤੇ ਇੱਕ ਬੱਸ ਤੇ ਟੈਂਪੂ ਦੀ ਆਹਮੋ ਸਾਹਮਣੀ ਜ਼ਬਰਦਸਤ ਟੱਕਰ ਦੌਰਾਨ ਟੈਂਪੂ ਚਾਲਕ ਅਤੇ ਇੱਕ ਔਰਤ ਦੀ ਮੌਤ ਹੋ ਗਈ, ਜਦਕਿ ਟੈਂਪੂ 'ਚ ਸਵਾਰ ਸੱਤ ਹੋਰ ਸਵਾਰੀਆਂ ਗੰਭੀਰ ਜ਼ਖਮੀ ਹੋ ਗਈਆਂ। ਜਾਣਕਾਰੀ ਅਨੁਸਾਰ ਪੰਜਾਬ ਰੋਡਵੇਜ਼ ਬਟਾਲਾ ਡਿਪੂ ਦੀ ਬੱਸ ਨੰਬਰ ਅੱਜ ਬੁੱਧਵਾਰ ਸਵੇਰੇ ਕਰੀਬ ਪੌਣੇ ਦਸ ਵਜੇ ਜਲੰਧਰ ਤੋਂ ਮੋਗਾ ਵੱਲ ਜਾ ਰਹੀ ਸੀ, ਜਿਸ ਨੂੰ ਪਵਨ ਕੁਮਾਰ ਪੁੱਤਰ ਰਤਨ ਲਾਲ ਵਾਸੀ ਗੋਪਾਲ ਨਗਰ ਗੁਰਦਾਸਪੁਰ ਚਲਾ ਰਿਹਾ ਸੀ। ਇਸੇ ਦੌਰਾਨ ਇੱਕ ਸਵਾਰੀਆਂ ਨਾਲ ਭਰਿਆ ਟੈਂਪੂ ਪਰਜੀਆਂ ਤੋਂ ਸ਼ਾਹਕੋਟ ਵੱਲ ਆ ਰਿਹਾ ਸੀ, ਜਿਸ ਨੂੰ ਚੇਤ ਰਾਮ ਪੁੱਤਰ ਤਾਰਾ ਚੰਦ ਵਾਸੀ ਪਿੰਡ ਨਾਰੰਗਪੁਰ ਹੰਸੀ ਥਾਣਾ ਸ਼ਾਹਕੋਟ ਚਲਾ ਰਿਹਾ ਸੀ। ਜਦ ਬੱਸ ਸ਼ਾਹਕੋਟ ਤੋਂ ਬਾਰ-ਬਾਰ ਜਲੰਧਰ ਮੋਗਾ ਨੈਸ਼ਨਲ ਹਾਈਵੇ ਤੇ ਪੈਟਰੋਲ ਪੰਪ ਨਜ਼ਦੀਕ ਪਹੁੰਚੀ ਤਾਂ ਸਾਹਮਣੇ ਤੋਂ ਆ ਰਹੇ ਸਵਾਰੀਆਂ ਨਾਲ ਭਰੇ ਟੈਂਪ ਅਤੇ ਬੱਸ ਦੀ ਆਮੋ ਸਾਹਮਣੀ ਜ਼ਬਰਦਸਤ ਟੱਕਰ ਹੋ ਗਈ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਟੈਂਪੂ ਚਾਲਕ ਟੈਂਪੂ ਵਿੱਚ ਬੁਰੀ ਤਰ੍ਹਾਂ ਨਾਲ ਫਸ ਗਿਆ, ਜਦਕਿ ਟੈਂਪੂ ਵਿੱਚ ਸਵਾਰ ਅੱਠ ਸਵਾਰੀਆਂ ਗੰਭੀਰ ਜ਼ਖਮੀ ਹੋ ਗਈਆਂ। ਹਾਦਸੇ ਉਪਰੰਤ ਬੱਸ ਚਾਲਕ ਬੱਸ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ। ਹਾਦਸੇ ਬਾਰੇ ਪਤਾ ਲੱਗਣ ਤੇ ਐਸਆਈ ਸਰਵਨ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ, ਜਿਨ੍ਹਾਂ ਟੈਂਪੂ ਵਿੱਚ ਫਸੇ ਚਾਲਕ ਚੇਤ ਰਾਮ ਨੂੰ ਲੋਕਾਂ ਦੀ ਸਹਾਇਤਾ ਨਾਲ ਟੈਂਪੂ ਦਾ ਕੁਝ ਹਿੱਸਾ ਕੱਟ ਕੇ ਬਾਹਰ ਕੱਢਿਆ। ਇਸ ਹਾਦਸੇ 'ਚ ਟੈਂਪੂ ਚਾਲਕ ਚੇਤ ਰਾਮ ਤੇ ਇੱਕ ਔਰਤ ਕਮਲਜੀਤ ਕੌਰ ਪਤਨੀ ਲਾਲ ਚੰਦ ਵਾਸੀ ਪਿੰਡ ਫਾਜਲਵਾਲ ਗੰਭੀਰ ਜ਼ਖਮੀ ਹੋ ਗਏ, ਜੋ ਨਕੋਦਰ ਲਿਜਾਂਦੇ ਸਮੇਂ ਰਸਤੇ 'ਚ ਹੀ ਦਮ ਤੋੜ ਗਏ। ਹਾਦਸੇ 'ਚ ਜ਼ਖਮੀ ਬਾਕੀ ਸੱਤ ਸਵਾਰੀਆਂ ਅਮਨ ਪੁੱਤਰੀ ਜਸਵੀਰ ਸਿੰਘ ਵਾਸੀ ਪਰਜੀਆਨ ਕਲਾਂ, ਕਸ਼ਮੀਰ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਨਾਰੰਗਪੁਰ, ਕਰਿਸ਼ਨਾ ਦੇਵੀ ਪਤਨੀ ਜਸਵੀਰ ਸਿੰਘ, ਬਾਨੋ ਪਤਨੀ ਅਜੀਤ ਸਿੰਘ ਵਾਸੀ ਹਾਥੀਆਣਾ, ਹਰਦੀਸ਼ ਕੌਰ ਪਤਨੀ ਕਸ਼ਮੀਰ ਸਿੰਘ ਵਾਸੀ ਨਾਰੰਗਪੁਰ, ਲਖਵਿੰਦਰ ਕੌਰ ਪਤਨੀ ਨਿਰਮਲ ਸਿੰਘ ਵਾਸੀ ਰੌਂਤ, ਅਮਰਜੀਤ ਕੌਰ ਪਤਨੀ ਗੁਰਨਾਮ ਸਿੰਘ ਵਾਸੀ ਪਿੰਡ ਰੌਂਤ ਨੂੰ ਇਲਾਜ ਲਈ ਸਿਵਲ ਹਸਪਤਾਲ ਸ਼ਾਹਕੋਟ ਪਹੁੰਚਾਇਆ ਗਿਆ, ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਦੇਣ ਉਪਰੰਤ ਡਾਕਟਰ ਮਨਦੀਪ ਸਿੰਘ ਮੈਡੀਕਲ ਅਫਸਰ ਸ਼ਾਹਕੋਟ ਵੱਲੋਂ ਸਿਵਲ ਹਸਪਤਾਲ ਜਲੰਧਰ ਰੈਫਰ ਕਰ ਦਿੱਤਾ ਗਿਆ। ਜਾਂਚ ਅਧਿਕਾਰੀ ਏ ਐਸ ਆਈ ਸਰਵਨ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਹਾਦਸਾਗ੍ਰਸਤ ਵਾਹਨ ਅਤੇ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਕਬਜ਼ੇ 'ਚ ਲੈ ਲਿਆ ਗਿਆ ਹੈ ਅਤੇ ਲਾਸ਼ਾਂ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਨਕੋਦਰ ਭੇਜ ਦਿੱਤੀਆਂ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਵੱਲੋਂ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਬੱਸ ਚਾਲਕ ਪਵਨ ਕੁਮਾਰ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਸ਼ਾਹਕੋਟ ਮਲਸੀਆਂ ਤੋਂ ਸੀਨੀਅਰ ਪੱਤਰਕਾਰ ਸਾਹਿਬੀ ਦਾਸੀ ਕੇ ਸ਼ਾਹਕੋਟੀ ਦੀ ਖਾਸ।
ਸਰ, ਕਿਹੜਾ ਐਕਸੀਡੈਂਟ ਕੇਸ ਹੈ ਸੀ, ਕੀ ਮਾਮਲਾ ਸੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਮਨਦੀਪ ਸਿੰਘ, ਮੈਡੀਕਲ ਅਫਸਰ, ਸਿਵਲ ਹਸਪੀਟਲ ਸ਼ਾਹਕੋਟ।
ਹਾਂਜੀ ਸਰ, ਕੀ ਕਿੰਨਾ ਪੇਸ਼ੈਂਟ ਦਾ?
ਇਹ ਸਰ ਆਪਣੇ ਕੋਲ ਸੱਤ ਪੇਸ਼ੈਂਟ ਆਏ ਆ। ਤਕਰੀਬਨ ਦਸ ਵਜੇ ਨਾਲ ਮੋਗਾ ਪਰਜੀਆਂ ਰੋਡ ਤੇ ਐਕਸੀਡੈਂਟ ਹੋਇਆ ਹੈ।
ਅ, ਬੱਸ ਦਾ ਤੇ ਆਟੋ ਦਾ ਕਹਿੰਦੇ ਐਕਸੀਡੈਂਟ ਹੋਇਆ। ਪਹਿਲਾ ਪੇਸ਼ੈਂਟ ਹੈ ਜੀ ਅਮਨ, ਉਮਰ ਗਿਆਰਾਂ ਸਾਲ, ਪੁੱਤਰੀ ਜਸਵੀਰ ਸਿੰਘ। ਦੂਜਾ ਪੇਸ਼ੈਂਟ ਕਸ਼ਮੀਰ ਸਿੰਘ, ਪਝੱਤਰ ਸਾਲ, ਸਨ of Kartar Singh. Krishna Devi, ਸੈਂਤੀ ਸਾਲ, ਵਾਈਫ ਆਫ ਜਸਵੀਰ ਸਿੰਘ। ਬਾਨੋ, ਪੈਂਹਠ ਸਾਲ, ਵਾਈਫ ਆਫ ਅਜੀਤ ਸਿੰਘ। ਹਰਦੀਸ਼ ਕੌਰ, ਪੈਂਹਠ ਸਾਲ, ਵਾਈਫ ਆਫ ਕਸ਼ਮੀਰ ਸਿੰਘ। ਲਖਵਿੰਦਰ ਕੌਰ, ਪਚਵੰਜਾ ਸਾਲ, ਵਾਈਫ ਆਫ ਨਿਰਮਲ ਸਿੰਘ। ਅਮਰਜੀਤ ਕੌਰ, ਪੈਂਹਠ ਸਾਲ, ਵਾਈਫ ਆਫ ਗੁਰਨਾਮ ਸਿੰਘ।
ਸਰ, ਕਿੱਥੋਂ ਰਹਿਣ ਵਾਲੇ ਆ?
ਇਹ ਫਰਜੀਆਂ ਦੇ ਰਹਿਣ ਵਾਲੇ, ਨਾਰੰਗਪੁਰ, ਹਥਿਆਨਾ, ਰੋਂਤਾ, ਇੱਦਾਂ ਸੱਤ ਪੇਸ਼ੈਂਟ ਨੇ।
ਤੇ
ਇਹਨਾਂ ਦੀ ਮੁੱਢਲੀ ਇਹਨਾਂ ਦੀ ਆਪਾਂ ਫਸਟ ਏਡ ਦੇ ਕੇ, ਟ੍ਰੀਟਮੈਂਟ ਕਰਕੇ, ਜਿਨ੍ਹਾਂ ਦੇ ਟਾਂਕੇ ਲੱਗਣੇ ਸੀਗੇ ਟਾਂਕੇ ਲੱਗੇ ਆ ਤੇ ਇਹਨਾਂ ਦੇ ਐਕਸ-ਰੇ, ਸਕੈਨ ਵਗੈਰਾ ਲਈ ਐਡਵਾਈਸ ਕੀਤਾ ਇਹਨਾਂ ਨੂੰ ਔਰ ਇਹਨਾਂ ਨੂੰ ਜਲੰਧਰ ਸਿਵਲ ਹਸਪਤਾਲ ਰੈਫਰ ਕੀਤਾ ਜੀ।
ਸਰ, ਕੋਈ ਕਿਸੇ ਦੀ ਡੈਥ ਵੀ ਹੋਈ ਇਹਨਾਂ 'ਚੋਂ?
ਨਹੀਂ, ਡੈਥ ਵਾਲਾ ਪੇਸ਼ੈਂਟ ਆਪਣੇ ਕੋਲ ਨਹੀਂ ਆਇਆ ਜੀ।
ਠੀਕ। ਹਾਂਜੀ ਸਰ, ਇੱਕ ਐਕਸੀਡੈਂਟ ਜਿਹੜਾ ਸਵੇਰੇ ਹੋਇਆ ਸੀ, ਕੀ ਮਾਮਲਾ ਸੀਗਾ?
ਮੈਂ ਏਐਸਆਈ ਸਰਵਣ ਸਿੰਘ, ਥਾਣਾ ਸ਼ਾਹਕੋਟ ਵਿਖੇ ਤੈਨਾਤ, ਅਤੇ ਅੱਜ ਸੁਬਾਹ ਕਰੀਬ ਪੌਣੇ ਕੁ ਦਸ ਵਜੇ ਫੋਨ ਆਇਆ ਕਿਸੇ ਦਾ ਕਿ ਐਕਸੀਡੈਂਟ ਹੋ ਗਿਆ ਮੋਗਾ ਰੋਡ 'ਤੇ। ਮੈਂ ਮੌਕਾ 'ਤੇ ਗਿਆ। ਉੱਥੇ ਪੰਜਾਬ ਰੋਡਵੇਜ ਬਟਾਲਾ ਡਿਪੂ ਦੀ ਬੱਸ number P B zero six A T ਸੋਲਾਂ ਅਠੱਤੀ ਦਾ ਐਕਸੀਡੈਂਟ ਇੱਕ ਸਵਾਰੀਆਂ ਵਾਲੇ ਟੈਂਪੂ ਦੇ ਨਾਲ ਹੋਇਆ ਸੀ ਅਤੇ ਸਵਾਰੀਆਂ ਦੇ ਕਾਫੀ ਸੱਟਾਂ ਲੱਗੀਆਂ ਸੀ, ਜੋ ਸੜਕ ਦੇ ਉੱਤੇ ਚੀਕ ਚਿਹਾੜਾ ਕਾਫੀ ਪਿਆ ਸੀ ਅਤੇ ਲੋਕ ਜਿਹੜੇ ਆ ਆਮ ਰਾਹਗੀਰ, ਉਹਨਾਂ ਨੂੰ ਚੁੱਕ ਕੇ ਅਤੇ ਚਲੋ ਆਪਣੇ ਐਸੇ ਪਾਣੀ ਪੂਣੀ ਪਿਆ ਰਹੇ ਸੀ। ਮੈਂ ਜਾ ਕੇ ਸਾਰਿਆਂ ਦੀ ਉਹਨਾਂ ਦੀ ਮਦਦ ਨਾਲ ਸਵਾਰੀਆਂ ਨੂੰ ਜਿਹੜਾ ਸਿਵਲ ਹਸਪਤਾਲ ਸ਼ਾਹਕੋਟ ਭੇਜਿਆ ਅਤੇ ਜਿਹੜਾ ਟੈਂਪੂ ਦਾ ਡਰਾਈਵਰ ਚੇਤ ਰਾਮ ਸੈਨ ਆਫ ਉਹਦਾ ਹੈਗਾ ਵਾ ਜੀ ਰਾਮ ਸੈਨ ਆਫ ਤਾਰਾ ਚੰਦ, ਵਾਸੀ ਨਰੰਗਪੁਰ ਹੰਸੀ, ਥਾਣਾ ਸ਼ਾਹਕੋਟ, ਉਹ ਟੈਂਪੂ ਦੇ ਵਿੱਚ ਬੁਰੀ ਤਰ੍ਹਾਂ ਫਸਿਆ ਹੋਇਆ ਸੀ, ਜਿਹਨੂੰ ਟੈਂਪੂ ਦੇ ਕਟਰ ਲਿਆ ਕੇ ਕੱਟ ਕੇ ਵਿੱਚੋਂ ਕੱਢਿਆ ਗਿਆ ਅਤੇ ਬਾਅਦ 'ਚ ਉਹਦੀ ਰਸਤੇ 'ਚ ਨਕੋਦਰ ਜਾਂਦਿਆਂ ਰਸਤੇ 'ਚ ਮੌਤ ਹੋ ਗਈ। ਇਸੇ ਟੈਂਪੂ ਦੇ ਵਿੱਚ ਇੱਕ ਲੇਡੀਜ਼ ਕਮਲਜੀਤ ਕੌਰ, ਵਾਈਫ ਆਫ ਲਾਲ ਚੰਦ, ਵਾਸੀ ਫਾਜ਼ਲਵਾਲ, ਥਾਣਾ ਸ਼ਾਹਕੋਟ ਵੀ ਸਵਾਰ ਸੀ, ਜੋ ਵੀ ਜ਼ਖਮਾਂ ਦੀ ਤਾਬ ਨਾ ਸਹਾਰਦੀ ਹੋਈ ਰਸਤੇ ਵਿੱਚ ਜਾਂਦੀ ਉਹਦੀ ਵੀ ਡੈਥ ਹੋ ਗਈ। ਅਤੇ ਮੌਕਾ ਤੋਂ ਰੋਡਵੇਜ਼ ਡਰਾਈਵਰ ਜਿਹੜਾ ਉਹ ਆਸੇ-ਪਾਸੇ ਹੋ ਗਿਆ, ਗ੍ਰਿਫਤਾਰ ਕਰਨਾ ਬਾਕੀ ਆ। ਅਤੇ ਬਾਕੀ ਸਵਾਰੀਆਂ ਜਿਹੜੀਆਂ ਸੱਤ ਹੋਰ ਸਵਾਰੀਆਂ ਜਿਹੜੀਆਂ ਟੈਂਪੂ ਵਿੱਚ ਸਵਾਰ ਸੀ ਜ਼ਖਮੀ, ਉਹ ਵੱਖ-ਵੱਖ ਹੋਸਪਿਟਲਾਂ ਵਿੱਚ ਜਿਹੜੀਆਂ ਦਾਖਲ ਕਰਾਈਆਂ ਗਈਆਂ। ਮੁਕੱਦਮਾ ਦਰਜ ਕਰ ਦਿੱਤਾ ਡਰਾਈਵਰ ਦੇ ਬਰਖਲਾਫ ਜੀ। ਬਾਕੀ ਜੋ ਵੀ ਅਗਲੀ ਕਾਰਵਾਈ ਹੋਊਗੀ, ਕਾਨੂੰਨ ਅਨੁਸਾਰ ਅਮਲ ਵਿੱਚ ਲਿਆਂਦੀ ਜਾਊ।